ਇਸ ਵੇਲੇ ਅਸੀਂ ਪਿੰਡ ਨੰਗਲ ਲੁਬਾਣਾ ਆ ਪਿੱਛੇ ਬਿਲਕੁਲ ਨਜ਼ਦੀਕ ਆ, ਧੁੱਸੀ ਬੰਨ੍ਹ ਤੇ ਖੜ੍ਹੇ ਹਾਂ। ਬਿਆਸ ਦਰਿਆ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ। ਪਿਛਲੇ 18 ਤਰੀਕ ਤੋਂ ਇੱਥੇ ਹੜ੍ਹ ਦੇ ਚਾਂਸ ਬਣੇ। ਲਗਾਤਾਰ ਇੱਥੇ ਹੜ੍ਹ ਜਿਹੜਾ ਪਾਣੀ ਚੜ੍ਹਦਾ ਜਾ ਰਿਹਾ ਤੇ ਕੋਈ ਵਿਵਸਥਾ ਨਹੀਂ। ਇੱਧਰ ਸਾਰੇ ਡੇਰੇ ਜਿਹੜੇ ਉਹ ਡੁੱਬੇ ਹੋਏ ਹਨ। ਬਿਆਸ ਦਰਿਆ ਉਹ ਜਿੱਥੋਂ ਤੱਕ ਦੇਖ ਰਹੇ ਹੋ ਤੁਸੀਂ, ਬਿਆਸ ਦਰਿਆ ਦੀ ਇਹ ਸਾਰਾ ਇਹ ਲੱਗ ਰਿਹਾ। ਪਰਲੇ ਪਾਸੇ ਪਿੰਡ ਬੱਲੜਵਾਲ ਆ, ਇੱਧਰ ਇਹ ਸਾਰਾ ਇਲਾਕਾ ਡੁੱਬਿਆ ਹੋਇਆ। ਇਸ ਪਾਸੇ ਬਿਲਕੁਲ ਨਜ਼ਦੀਕ ਪਿੰਡ ਤਲਵੰਡੀ ਕੂਕਾ, ਜਿੱਥੇ ਦੇ ਬਾਬਾ ਹਰਭਜਨ ਸਿੰਘ ਹੋਏ ਆ। ਅਸੀਂ ਉਹਨਾਂ ਦੇ ਅੱਜ ਦਰਸ਼ਨ ਮੇਲੇ ਕਰਕੇ ਆ ਰਹੇ ਸੀ। ਰਸਤੇ ਵਿੱਚ ਦੇਖਿਆ ਕਿ ਸੰਗਤਾਂ ਬਹੁਤ ਹੀ ਪ੍ਰਭਾਵਿਤ ਹਨ। ਧੁੱਸੀ ਦੇ ਉੱਪਰ ਬੈਠੇ ਹੋਏ ਲੋਕ ਬੜੇ ਲੋਕਾਂ ਦੇ ਇੰਤਜ਼ਾਰ ਕਰ ਰਹੇ ਨੇ ਕੋਈ ਮਦਦ ਕਰਨ ਵਾਲਾ ਆਵੇ। ਇਹ ਕੁਦਰਤ ਦਾ ਕਹਿਰ ਹੈ, ਕਰੋਪੀ ਹੈ, ਕੁਝ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ। ਇਸ ਕਰਕੇ ਸਾਨੂੰ ਪਰਮਾਤਮਾ ਨੂੰ ਵੀ ਯਾਦ ਰੱਖਣਾ ਚਾਹੀਦਾ, ਪਤਾ ਨਹੀਂ ਕਿਹੜੀ ਸਥਿਤੀ, ਕਿਹੜਾ ਸਮਾਂ ਆਉਣਾ। ਸੋ ਇਹ ਲਗਾਤਾਰ ਪਾਣੀ ਜਿਹੜਾ ਅਜੇ ਹੋਰ ਵੱਧ ਰਿਹਾ। ਤੇ ਇੱਥੋਂ ਦੇ ਸਥਾਨਕ ਲੋਕਾਂ ਦਾ ਦੱਸਣਾ ਕਿ ਕੱਲ੍ਹ ਪਿਛਲੀ ਉਹ ਜਿੱਥੇ ਇੱਕ ਦਰਖਤ ਛੋਟਾ ਜਿਹਾ, ਉੱਥੋਂ ਤੱਕ ਹੁਣ ਪਾਣੀ ਵੱਧਦਾ ਚੱਲਦਾ ਆ ਰਿਹਾ ਤੇ ਬਿਲਕੁਲ ਨਜ਼ਦੀਕ ਪਿੰਡ ਤਲਵੰਡੀ ਕੂਕਾ, ਇੱਥੇ ਹੜ੍ਹਾਂ ਦੀ ਸਥਿਤੀ ਬਣੀ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।